ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਪੰਜਾਬੀ ਕਹਾਣੀ ਲੈ ਕੇ ਆਈ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਸ਼ੁਰੂ ਕਰਦੇ ਹਾਂ ਜੀ। ਸ਼ਰਧਾਈ ਸਿਲਕ ਦਾ ਸੂਟ ਪੇਟੀ 'ਚੋਂ ਕੱਢਦੇ ਮਾਂ ਨੇ ਕਿਹਾ, "ਇਹ ਦੇਖ ਮੇਰੇ ਵਿਆਹ ਵਾਲਾ ਸੂਟ।" ਮੈਂ ਉਤਸੁਕਤਾ ਨਾਲ ਸੂਟ ਫੜਿਆ ਤੇ ਖੋਲ੍ਹ ਕੇ ਦੇਖਿਆ, ਕੁੜਤੀ ਦੇ ਦੋ ਤਿੰਨ ਥਾਈਂ ਮੋਰੀਆਂ ਸਨ। ਮੈਂ ਮਾਂ ਨੂੰ ਕਿਹਾ ਕਿ ਸੂਟ ਮੈਂ ਰੱਖ ਲਵਾਂ। ਮਾਂ ਨੇ ਕਿਹਾ, "ਤੂੰ ਕੀ ਕਰਨਾ ਇਸਦਾ, ਇਹ ਤਾਂ ਬੋਡਾ ਹੋਇਆ ਪਿਆ।" ਬਿਨਾਂ ਜਵਾਬ ਦਿੱਤੇ ਮੈਂ ਮਾਂ ਤੋਂ ਸੂਟ ਲੈ ਕੇ ਆਪਦੀ ਅਲਮਾਰੀ 'ਚ ਰੱਖ ਲਿਆ। ਵਿਆਹ ਵਾਲਾ ਦਿਨ ਆਇਆ, ਮੇਰਾ ਸੂਟ ਦਰਜੀ ਤੋਂ ਫੜ ਕੇ ਲਿਆਉਣਾ ਸੀ ਹਾਲੇ। ਵੀਰਾ ਸੂਟ ਲੈ ਕੇ ਆਇਆ ਤੇ ਫਿਰ ਮੈਂ ਤਿਆਰ ਹੋਣ ਲਈ ਚਲੀ ਗਈ। ਮੈਂ ਸਿੱਧਾ ਅਨੰਦ ਕਾਰਜਾਂ ਲਈ ਗੁਰੂ ਘਰ ਆਈ ਤਾਂ ਮਾਂ ਵਾਲਾ ਸੂਟ ਪਾਇਆ ਸੀ। ਮਾਂ ਨੇ ਦੂਰੋਂ ਤੁਰੀ ਆਉਂਦੀ ਦੀ ਸੂਟ ਦੀ ਨਿਰਖ ਕੀਤੀ ਤੇ ਕੋਲ ਆ ਕੇ ਕਿਹਾ, "ਇਹ ਉਹੀ ਸੂਟ ਆ, ਕਿੱਡਾ ਸੋਹਣਾ ਲੱਗਦਾ, ਜਮਾਂ ਮੇਰੇ ਵਰਗੀ ਲੱਗਦੀ ਏਂ।" ਮਾਂ ਦੀਆਂ ਅੱਖਾਂ 'ਚ ਚਮਕ ਸੀ। ਅਨੰਦ ਕਾਰਜ ਸਮਾਪਤ ਹੋਏ ਤੇ ਮਾਂ ਦੀਆਂ ਅੱਖਾਂ ਹਾਲੇ ਵੀ ਮੈਨੂੰ ਹੀ ਦੇਖ ਰਹੀਆਂ ਸੀ। ਮੈਂ ਕੋਲੇ ਜਾ ਕੇ ਕਿਹਾ, "ਕੀ ਹੋਇਆ, ਡੌਰ-ਭੌਰ ਕਾਹਤੋਂ ਏਂ?" ਮਾਂ ਦੇ ਅੱਖਾਂ 'ਚ ਅੱਥਰੂ ਸੀ, ਮਾਂ ਤੋਂ ਕੁਝ ਨਾ ਬੋਲਿਆ ਗਿਆ। ਗੱਡੀ 'ਚ ਬੈਠਣ ਲੱਗੇ ਇੰਜ ਲੱਗਾ ਜਿਵੇਂ ਪਿਛਲੇ ਗਲੇ ਤੋਂ ਸੂਟ ਪਾਟ ਗਿਆ ਹੋਵੇ, ਪਰ ਉਸ ਉੱਤੇ ਦੁਪੱਟਾ ਸੀ। ਨਾ ਕਿਸੇ ਨੂੰ ਕਹਿ ਸਕਦੀ ਸੀ ਤੇ ਨਾ ਕਿ ਕੋਈ ਦੇਖ ਨਾ ਲਵੇ। ਜਲਦੀ-ਜਲਦੀ ਨਾਲ ਮੈਂ ਮੈਨੂੰ ਸਿਹਰਿਆਂ ਵਾਲੀ ਸਿਹਰਿਆਂ ਵਾਲੇ ਨਾਲ ਗੱਡੀ 'ਚ ਬਿਠਾ ਦਿੱਤਾ ਤੇ ਨਾਲ ਦੋ ਜਵਾਕ ਤੇ ਇੱਕ ਉਹਨਾਂ ਦੀ ਭੂਆ ਬੈਠ ਗਈ। ਮੈਂ ਸੂਟ ਬੋਚਾ ਕਿ ਕਿਧਰੋਂ ਕਿਧਰੇ ਹੋਰ ਕਿਤੋਂ ਹੀ ਨਾ ਪਾਟ ਜਾਵੇ। ਭਚੀਕੜ ਕੇ ਗੱਡੀ 'ਚ ਬੈਠੀ ਤੇ ਤੇ ਹਿੱਲ-ਜੁਲ ਵੀ ਨਹੀਂ ਸੀ ਸਕਦੀ। ਸਿੱਧੇ ਪੈਲਸ ਵਿੱਚ ਜਾਣਾ ਸੀ। ਗੱਡੀ ਪੈਲੇਸ 'ਚ ਪਹੁੰਚੀ ਤਾਂ ਸਾਹ ਆਇਆ। ਆਪਦਾ ਆਪ ਬੋਚ ਕੇ ਉਹ ਕਾਰ 'ਚੋਂ ਉਤਰੀ। ਪੈਲੇਸ ਦਾਖ਼ਲ ਹੋਈ ਤਾਂ ਉਸ ਨੂੰ ਲੱਗ ਰਿਹਾ ਸੀ ਜਿਵੇਂ ਕਮੀਜ਼ ਅੱਗੇ ਦੀ ਅੱਗੋਂ ਪਾਟ ਰਹੀ ਹੋਵੇ। ਫੋਟੋ ਸ਼ੂਟ ਹੋਣਾ ਸੀ ਤੇ ਉਹਨੇ ਹੌਲੀ ਕੁ ਦੇਣੇ ਆਪਦੇ ਸਿਹਰਿਆਂ ਵਾਲੇ ਦੇ ਕੰਨ 'ਚ ਕਿਹਾ, "ਜੀ ਮੈਨੂੰ ਲੱਗਦਾ ਮੇਰਾ ਸੂਟ ਫਟ ਗਿਆ ਏ।" ਉਹ ਹੈਰਾਨ ਹੋ ਕੇ ਕਿਹਾ, "ਐਵੇਂ ਕਿਵੇਂ, ਮੈਂ ਦੇਖਦਾਂ। ਕਰਦੇ ਆਂ ਕੋਈ ਹੱਲ।" ਉਹਨੇ ਫੋਟੋਗ੍ਰਾਫਰ ਤੇ ਉੱਥੇ ਕਮਰੇ 'ਚ ਖੜ੍ਹੇ ਹੋਰ ਰਿਸ਼ਤੇਦਾਰਾਂ ਨੂੰ ਬਾਹਰ ਭੇਜ ਦਿੱਤਾ। ਉਹਨੇ ਫਟਾਫਟ ਦੁਪੱਟੇ ਨੂੰ ਉਤਾਰ ਕੇ ਕਿਹਾ ਕਿ ਬਦਲਣਾ ਪਵੇਗਾ ਸੂਟ। ਮੇਰੇ ਮੂੰਹੋਂ ਨਿਕਲਿਆ ਕਿ ਸੂਟ ਤਾਂ ਹੈ ਨਹੀਂ ਹੋਰ, ਐਨੀ ਛੇਤੀ ਕਿੱਥੋਂ ਲੈ ਕੇ ਆਵਾਂਗੇ। ਉਸਨੇ ਕਿਹਾ ਕਿ ਮੇਰੇ ਕੋਲ ਹੋਰ ਸੂਟ ਹੈਗਾ ਪੈਂਟ ਕੋਟ, ਤੁਸੀਂ ਐਵੇਂ ਕਰੋ ਕਿ ਅਚਕਨ ਪਾ ਲੈਣਾ, ਮੈਂ ਕੋਟ ਪੈਂਟ ਪਾ ਲਊਂਗਾ। ਤੁਸੀਂ ਬਾਹਰ ਜਾਓ ਤੇ ਮੈਂ ਬਦਲ ਲੈਂਦਾ ਹਾਂ। ਉਹਨੇ ਕੱਪੜੇ ਬਦਲ ਲਏ ਤੇ ਬਾਹਰ ਆ ਕੇ ਮੈਨੂੰ ਕਿਹਾ, "ਹੁਣ ਤੁਸੀਂ ਬਦਲ ਲਓ।"
ਮੈਂ ਫਟਾਫਟ ਅੰਦਰ ਜਾ ਅਚਕਨ ਪਾ ਲਈ, ਥੋੜ੍ਹੀ ਕੁ ਖੁੱਲ੍ਹੀ ਸੀ ਪਰ ਠੀਕ ਲੱਗ ਰਹੀ ਸੀ। ਮੈਂ ਮਾਂ ਵਾਲਾ ਸੂਟ ਉੱਥੇ ਪਏ ਖਾਲੀ ਲਿਫ਼ਾਫ਼ੇ 'ਚ ਪਾ ਦਿੱਤਾ। ਸੂਟ ਬਦਲ ਕੇ ਮੈਂ ਬਾਹਰ ਆਈ, ਸਾਰੇ ਹੈਰਾਨ ਹੋਏ ਕਿ ਇਹ ਕੀ ਕਰੀ ਜਾਂਦੇ ਆ। ਕਿਸੇ ਨੂੰ ਕੁਝ ਵੀ ਜਵਾਬ ਦਿੱਤੇ ਬਿਨਾਂ ਅਸੀਂ ਫੋਟੋ ਸ਼ੂਟ ਕਰਵਾਇਆ। ਮੈਨੂੰ ਉਹਨਾਂ ਉਹਨਾਂ ਨੂੰ ਕਿਹਾ ਕਿ ਦੁਪੱਟਾ ਕਿਵੇਂ ਲਵਾਂਗੀ, ਤਾਂ ਉਹ ਮੈਂ ਉਹ ਤਾਂ ਮੈਚ ਨਹੀਂ ਹੁੰਦਾ। ਉਹਨੇ ਮੇਰੇ ਮੱਥੇ ਤੋਂ ਘਬਰਾਹਟ ਪੜ੍ਹਦੇ ਕਿਹਾ, ਕੋਈ ਨਾ, ਰਹਿਣ ਦੇ ਦੁਪੱਟਾ। ਮੈਂ ਕਿਹਾ ਕਿ ਰੀਤ ਏ ਦੁਪੱਟਾ ਲੈਣ ਦੀ। ਉਹਨੇ ਮੇਰੇ ਉਦਾਸ ਚਿਹਰੇ ਨੂੰ ਹਸਾਉਣ ਲਈ ਕਿਹਾ, ਤੋੜਦੇ ਆਂ ਇਹ ਰੀਤ। ਆਪਦੇ ਰੁਮਾਲ ਨਾਲ ਮੇਰਾ ਸੁਰਮਾ ਠੀਕ ਕਰਕੇ ਉਸਨੇ ਪੁੱਛਿਆ ਕਿ ਚੱਲੀਏ ਹਾਲ 'ਚ? ਮੈਂ ਸਿਰ ਹਿਲਾ ਦਿੱਤਾ। ਹਾਲ 'ਚ ਬੈਂਡ ਵਾਜਿਆਂ ਨਾਲ ਦਾਖ਼ਲ ਹੋ ਰਹੇ ਸੀ ਕਿ ਸਾਰੇ ਮਹਿਮਾਨ ਦੁੱਗਣੀ ਹੈਰਾਨੀ ਸਾਡੇ ਵੱਲ ਦੇਖ ਰਹੇ ਸੀ ਤੇ ਹੈਰਾਨੀ ਦੀ ਵਜ੍ਹਾ ਮੇਰੇ ਪਾਈ ਅਚਕਨ ਸੀ। ਅਸੀਂ ਸਟੇਜ 'ਤੇ ਪੁੱਜੇ ਤੇ ਸੋਫ਼ਿਆਂ 'ਤੇ ਬੈਠ ਗਏ। ਥੋੜ੍ਹੇ ਸਮੇਂ ਬਾਅਦ ਮਾਹੌਲ ਠੀਕ ਹੋ ਗਿਆ। ਮਹਿਮਾਨ ਸਹਿਜ ਜਿਹੀ ਨਿਗਾਹ ਨਾਲ ਦੇਖਣ ਲੱਗੇ, ਜਿਵੇਂ ਇੱਕਦਮ ਕਿਸੇ ਚੀਜ਼ ਨੂੰ ਕਬੂਲਿਆ ਨਹੀਂ ਜਾਂਦਾ ਤੇ ਹੌਲੀ-ਹੌਲੀ ਕਬੂਲ ਲਿਆ ਜਾਂਦਾ। ਮਾਂ ਨੇ ਸ਼ਗਨ ਕਰਨ ਆਈ ਨੇ ਕੰਨ 'ਚ ਪੁੱਛਿਆ ਕਿ ਇਹ ਕਾਹਤੋਂ ਪਾਇਆ? ਮੈਂ ਕੀ ਆਖਦੀ ਮੇਰਾ ਮੈਂ ਕੀ ਆਖਦੀ, ਕੈਮਰਾ ਸਾਹਮਣੇ ਸੀ ਤੇ ਐਨਾ ਕੁ ਆਖਿਆ, ਬਾਅਦ 'ਚ ਦੱਸਦੀ ਆਂ। ਵਿਆਹ ਹੋ ਗਿਆ, ਮੈਂ ਸਹੁਰੇ ਘਰ ਆ ਸਹੁਰੇ ਘਰ ਆ ਗਈ ਤੇ ਫਿਰ ਜਦੋਂ ਵਾਪਸ ਮਿਲਣ ਪੇਕੇ ਗਈ ਤਾਂ ਦੱਸਿਆ ਕਿ ਕਿਉਂ ਅਚਕਨ ਪਾਉਣੀ ਪਈ। ਸਾਰੇ ਹੱਸ-ਹੱਸ ਕੇ ਕਮਲੇ ਹੋ ਗਏ ਕਿ ਮਾੜੀ ਹੋਈ। ਥੋੜ੍ਹੇ ਦਿਨ ਬਾਅਦ ਚਾਚੇ ਦੀ ਕੁੜੀ ਦਾ ਵਿਆਹ ਸੀ ਤੇ ਉਹਨੇ ਮੈਨੂੰ ਪੁੱਛਿਆ ਕਿ ਭਾਜੀ ਵਾਲੀ ਅਚਕਨ ਤੁਹਾਡੇ ਬੜੀ ਪਿਆਰੀ ਲੱਗਦੀ ਸੀ ਤੇ ਮੈਂ ਵੀ ਸੇਮ ਬਣਵਾਈ ਏ, ਵਿਆਹ ਵਾਲੇ ਦਿਨ ਲਈ। ਉਸ ਦਿਨ ਤੋਂ ਦੋ ਗੱਲਾਂ ਸਮਝ ਆ ਗਈਆਂ ਕਿ ਜੋ ਪਾ ਲਓ ਉਹੀ ਫੈਸ਼ਨ ਬਣ ਜਾਂਦਾ, ਦੂਜੀ ਗੱਲ ਕਿ ਬੋਡੀ ਚੀਜ਼ 'ਤੇ ਬੰਦਾ ਕਦੇ ਵਿਸ਼ਵਾਸ ਨਾ ਕਰੇ, ਕਦੇ ਵੀ ਧੋਖਾ ਦੇ ਜਾਂਦੀਆਂ ਹਨ। ਪਰ ਮਾਂ ਦਾ ਸੂਟ ਪਾਉਣ ਦੀ ਰੀਝ ਪੂਰੀ ਕਰ ਲਈ ਸੀ। ਧੰਨਵਾਦ ਜੀ ਸਾਰਿਆਂ ਦਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।